ਤੇ hit and run ਕਾਨੂੰਨ ਤੇ ਕੇਂਦਰ ਸਰਕਾਰ ਦੇ ਖਿਲਾਫ PRTC ਤੇ PUNBUS ਉਤਰਿਆ ਹੈ। ਬੱਸ ਡਰਾਈਵਰਾਂ ਤੇ ਕੰਡਕਟਰਾਂ ਨੇ ਬੱਸ ਦੀਆਂ ਸੀਟਾਂ ਦੀ ਸੰਖਿਆ ਦੇ ਮੁਤਾਬਕ ਹੀ ਸਵਾਰੀਆਂ ਬਿਠਾਉਣ ਦਾ ਫੈਸਲਾ ਲਿਆ ਹੈ। ਜ਼ਿਆਦਾ ਸਵਾਰੀਆਂ ਨੂੰ ਮਨਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਸੂਬੇ ਦੇ ਵਿੱਚ ਅਫਰਾ ਤਫਰੀ ਦੀ ਸਥਿਤੀ ਪੈਦਾ ਹੋ ਗਈ।
ਜਿੰਨੀਆਂ ਸੀਟਾਂ ਓਨੀਆਂ ਸਵਾਰੀਆਂ। ਪੰਜਾਬ ਰੋਡ ਟਰਾਂਸਪੋਰਟ ਦੇ ਕਰਮਚਾਰੀਆਂ, ਡਰਾਈਵਰਾਂ ਤੇ ਕੰਡਕਟਰਾਂ ਦਾ ਇਹ ਨਵਾਂ ਨਾਅਰਾ ਹੈ। ਇਸੇ ਨਾਅਰੇ ਦੇ ਨਾਲ PRTC ਦੇ ਕਰਮਚਾਰੀ ਤੇ ਡਰਾਈਵਰ ਸੜਕਾਂ ਤੇ ਉਤਰੇ ਨੇ, ਜਿਸ ਤੋਂ ਬਾਅਦ ਬੱਸਾਂ ਦੇ ਵਿੱਚ ਸੀਟ ਪਾਉਣ ਦੇ ਲਈ ਯਾਤਰੀਆਂ 'ਚ ਮਾਰਾਮਾਰੀ ਸ਼ੁਰੂ ਹੋ ਗਈ ਹੈ। ਜਿਸ ਨੂੰ ਸੀਟ ਮਿਲੀ ਉਹ ਤਾਂ ਸੀਟ ਤੇ ਬੈਠ ਗਿਆ, ਪਰ ਜਿਹਨੂੰ ਸੀਟ ਨਹੀਂ ਮਿਲੀ ਉਸ ਨੂੰ ਬੱਸ ਤੋਂ ਉਤਾਰ ਦਿੱਤਾ ਗਿਆ। ਬੱਸ 'ਚ ਸੀਟਾਂ ਦੀ ਗਿਣਤੀ ਸਿਰਫ 52 ਹੈ, ਜਦਕਿ ਯਾਤਰੀਆਂ ਦੀ ਗਿਣਤੀ ਅਣਗਿਣਤ ਹੈ, ਜਿਸ ਤੇ ਯਾਤਰੀਆਂ ਨੂੰ ਪਰੇਸ਼ਾਨੀ ਵਧੀ ਹੈ ਤੇ ਬੱਸਾਂ ਦੀ ਗਿਣਤੀ ਪਹਿਲਾਂ ਦੇ ਨਾਲੋਂ ਘੱਟ ਹੈ। ਤਾਂ ਦੂਜੇ ਪਾਸੇ ਯੂਨੀਅਨ ਦਾ ਇਹ ਐਲਾਨ। ਜ਼ਿਕਰਯੋਗ ਹੈ ਕਿ ਬੱਸ ਸਟੈਂਡ ਤੋਂ ਚੱਲਣ ਤੋਂ ਬਾਅਦ ਰਸਤੇ ਦੇ ਵਿੱਚ ਬੱਸਾਂ ਨਹੀਂ ਰੁਕ ਰਹੀਆਂ। ਪਹਿਲਾਂ ਜਿੰਨੀਆਂ ਸੀਟਾਂ ਹੁੰਦੀਆਂ ਸਨ, ਉਸ ਤੋਂ ਜ਼ਿਆਦਾ ਸਵਾਰੀਆਂ ਖੜੇ ਹੋ ਕੇ ਸਫ਼ਰ ਕਰਦੀਆਂ ਸਨ ਤੇ PRTC ਦੇ ਕਰਮਚਾਰੀਆਂ ਨੇ ਨਵੇਂ ਨਿਯਮ ਦੀ ਵਜ੍ਹਾ ਦੇ ਨਾਲ ਬਾਕੀ ਯਾਤਰੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਸੜਕ ਤੇ ਬਵਾਲ ਵੀ ਸ਼ੁਰੂ ਹੋ ਗਿਆ ਹੈ।
ਤੇ ਆ ਰਹੀ ਹੈ, ਅਸੀਂ ਰੋਜ਼ ਜ਼ੀਰਕਪੁਰ ਤੋਂ ਪਟਿਆਲਾ ਡੇਲੀ ਅਪ ਡਾਊਨ ਕਰਦੇ ਹਾਂ। ਕਈ ਮੇਰੇ ਵੀਰ ਭਾਈ ਉਰੇ ਰਾਜਪੁਰੇ ਵਾਲੇ ਵੀ ਖੜੇ ਨੇ, ਕਈ ਬਨੂੜ ਵਾਲੇ ਵੀ ਖੜੇ ਨੇ। ਜਿਹੜੀ ਸਵਾਰੀ ਨੇ ਰੋਜ਼ ਜਾਣਾ, ਇਹਨਾਂ ਨੇ ਇੱਕ ਨਵਾਂ ਰੂਲ ਪਾਸ ਕੀਤਾ ਹੈ, ਕਹਿੰਦੇ ਅਸੀਂ 52 ਬੰਦਿਆਂ ਤੋਂ ਉੱਪਰ ਲੈ ਕੇ ਨਹੀਂ ਜਾਵਾਂਗੇ। ਮਤਲਬ ਕਿ ਜਿੰਨੀ ਸਵਾਰੀਆਂ ਬੱਸ ਦੇ ਵਿੱਚ ਬੈਠੀਆਂ ਨੇ ਉਨੀ ਹੀ ਜਾਣਗੀਆਂ, ਉਸ ਤੋਂ ਬਾਅਦ ਕੋਈ ਖੜਾ ਹੋਇਆ ਬੰਦਾ ਕੋਈ ਨਹੀਂ ਜਾਊਗਾ। ਅਸੀਂ ਸਿਰਫ ਇਹੀ ਸੋਲੂਸ਼ਨ ਚਾਹੁੰਦੇ ਹਾਂ ਭਾਜੀ ਕਿ ਜਿਹੜੇ ਬੰਦੇ ਖੜੇ ਨੇ ਉਹ ਕਿਵੇਂ ਜਾਣਗੇ? ਇਹਨਾਂ ਨੇ ਸਾਨੂੰ ਬੱਸਾਂ ਤੋਂ ਉਤਾਰਤਾ।
ਸਾਨੂੰ ਦਿੱਕਤ ਇਹ ਹੋ ਰਹੀ ਹੈ ਵੀ ਜਿਹੜੀ ਬੱਸਿਸ ਹੈ, ਪਹਿਲਾਂ ਹੀ ਸਰਵਿਸ ਘੱਟ ਹੈ, ਉੱਤੋਂ ਜਿਹੜਾ 52 ਸੀਟਾਂ ਦਾ ਅਲੋਟ ਕਰਿਆ ਇਹਨਾਂ ਨੇ ਖੁਦ ਤੋਂ, ਉਹਦੇ ਕਰਕੇ ਸਾਨੂੰ ਜਾਣ ਦੀ ਪਰੇਸ਼ਾਨੀ ਹੋ ਰਹੀ ਹੈ। ਸਵੇਰੇ ਵੀ ਆਉਣ ਦੀ ਪਰੇਸ਼ਾਨੀ ਹੈ, ਜਾਣ ਦੀ ਵੀ ਪਰੇਸ਼ਾਨੀ ਹੈ।
ਤੇ ਰਸਤੇ ਦੀ ਸਵਾਰੀ ਨੂੰ ਮਤਲਬ ਲੈ ਨਹੀਂ ਰਹੇ ਕਿਉਂਕਿ ਬੱਸਾਂ ਫੁੱਲ ਹੈ,
ਸਾਨੂੰ ਲੈ ਨਹੀਂ ਰਹੇ ਕਿਉਂਕਿ ਪਟਿਆਲੇ ਤੋਂ ਬੱਸ ਭਰ ਕੇ ਆ ਰਹੀ ਹੈ, ਚੰਡੀਗੜ੍ਹ ਤੋਂ ਬੱਸ ਭਰ ਕੇ ਆ ਰਹੀ ਹੈ, ਵਿੱਚ ਵਾਲੀ ਸਵਾਰੀ ਕਿੱਥੇ ਜਾਏਗੀ?
ਜੀ, ਇਹ PRTC ਵਾਲੇ ਦੇ ਕਾਨੂੰਨ ਬਹੁਤ ਗਲਤ ਹੋ ਰਹੇ ਨੇ ਜਨਾਬ, ਕਿਉਂ ਬਹੁਤ ਲੇਡੀਜ਼ ਪਰੇਸ਼ਾਨ ਹੋ ਰਹੀ ਹੈ। ਚੰਗੀ ਗੱਲ ਨਹੀਂ ਹੈਗੀ ਕਿਸੇ ਠੰਡ 'ਚ ਆਪਣੇ ਘਰ ਜਾਣਾ। ਸਾਨੂੰ ਇਹ ਬੇਨਤੀ ਹੈ ਵੀ ਬੱਸਾਂ ਰੁਕ ਜ਼ਰੂਰ ਗਈਆਂ ਨੇ, ਪਰ ਬੇਨਜਾਇਜ਼ ਰੁਕੀਆਂ ਨੇ, ਸਵਾਰੀ ਨਹੀਂ ਉੱਪਰ ਬਿਠਾ ਰਹੇ।
ਸਵਾਰੀ ਨਹੀਂ ਬਿਠਾ ਰਹੇ।
ਨਹੀਂ, ਸਵਾਰੀ ਦੀ ਮੰਗ ਇਹੀ ਹੈ ਵੀ ਸਾਨੂੰ ਬੱਸ ਤੇ ਬਿਠਾਇਆ ਜਾਵੇ।
ਕਹਿ ਕੀ ਰਹੇ ਹੈ ਸਵਾਰੀ ਨਾ ਬਿਠਾਉਣ ਦੇ ਪਿੱਛੇ?
ਇਹ ਕਹਿ ਰਹੇ ਜੀ ਅਸੀਂ 52 ਸੀਟਰ ਤੋਂ ਵੱਧ ਸਵਾਰੀ ਨਹੀਂ ਬਿਠਾਣੀ।
ਬੱਸ ਚਾਲਕਾਂ ਦਾ ਕਹਿਣਾ ਹੈ ਕਿ ਓਵਰਲੋਡਿੰਗ ਘੱਟ ਹੋਣ ਦੇ ਨਾਲ ਐਕਸੀਡੈਂਟ ਦਾ ਖਤਰਾ ਘੱਟ ਜਾਂਦਾ ਹੈ। ਇਸ ਤੋਂ ਇਲਾਵਾ ਵੀ ਉਹਨਾਂ ਨੇ ਆਪਣੀਆਂ ਮੰਗਾਂ ਦੀ ਲੰਬੀ ਲਿਸਟ ਗਿਣਾ ਦਿੱਤੀ। Bureau report, news18 Punjab.
ਤੇ ਖਬਰ ਜਲੰਧਰ ਤੋਂ ਹੈ, ਜਿੱਥੇ ਕਿੰਨਰਾਂ ਨਾਲ ਦਰਿੰਦਗੀ ਦਾ ਇੱਕ ਮਾਮਲਾ ਸਾਹਮਣੇ ਆਇਆ। ਇੱਕ ਨੌਜਵਾਨ ਪ੍ਰੋਗਰਾਮ ਦੇ ਬਹਾਨੇ ਕਿੰਨਰਾਂ ਨੂੰ ਕਰਤਾਰਪੁਰ ਲੈ ਗਿਆ, ਜੋ ਕਿੰਨਰਾਂ ਨੇ ਇਲਜ਼ਾਮ ਲਾਏ ਨੇ ਤੇ ਆਪਣੇ ਸਾਥੀਆਂ ਦੇ ਨਾਲ ਉਹਨਾਂ ਦੇ ਨਾਲ ਦੁਸ਼ਕਰਮ ਕੀਤਾ ਗਿਆ ਤੇ ਇਸ ਤੋਂ ਬਾਅਦ ਮੋਬਾਈਲ ਖੋਹ ਕੇ ਕੁੱਟਮਾਰ ਵੀ ਕੀਤੀ ਗਈ।
ਹੱਥ 'ਚ ਮੋਬਾਈਲ, ਮੋਬਾਈਲ 'ਚ ਮੁਲਜ਼ਮ ਦੀ ਤਸਵੀਰ। ਜਲੰਧਰ ਦੇ ਰਾਮਾ ਮੰਡੀ ਥਾਣੇ ਦੇ ਬਾਹਰ ਮੁਲਜ਼ਮ ਦੀ ਗ੍ਰਿਫਤਾਰੀ ਦੀ ਗੁਹਾਰ ਲੈ ਕੇ ਪਹੁੰਚੇ ਕਿੰਨਰਾਂ ਨੇ ਮੁਲਜ਼ਮ ਨੌਜਵਾਨ ਤੇ ਆਪਣੇ ਸਾਥੀਆਂ ਦੇ ਨਾਲ ਦੁਸ਼ਕਰਮ ਅਤੇ ਕੁੱਟਮਾਰ ਕਰਨ ਦੇ ਇਲਜ਼ਾਮ ਲਾਏ ਨੇ। ਕਿੰਨਰਾਂ ਨੇ ਮੀਡੀਆ ਦੇ ਵਿੱਚ ਜੋ ਵੀਡੀਓ ਸਾਂਝਾ ਕੀਤਾ ਹੈ, ਉਹ ਬੇਹੱਦ ਹੀ ਇਤਰਾਜ਼ਯੋਗ ਹੈ, ਜੋ ਜਨਤਕ ਨਹੀਂ ਕੀਤਾ ਜਾ ਸਕਦਾ। ਅਤੇ ਇੱਕ ਹੋਰ ਵੀਡੀਓ ਵੀ ਮੁਲਜ਼ਮ ਨੌਜਵਾਨ ਦੀ ਪੁਲਿਸ ਨੂੰ ਸੌਂਪੀ ਗਈ ਹੈ। ਥਾਣੇ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਕਿੰਨਰਾਂ ਨੇ ਪੁਲਿਸ ਦੀ ਕਾਰਵਾਈ 'ਚ ਦੇਰੀ ਦੇ ਇਲਜ਼ਾਮ ਲਾਏ ਨੇ।
ਸਾਨੂੰ ਜੀ ਇਹ ਤੋਂ ਖਤਰਾ ਆ।
ਖਤਰਾ ਆ ਸਾਨੂੰ।
ਇਹਨੇ ਪਹਿਲੋਂ ਵੀ ਬੜੇ ਮਹੰਤਾਂ ਨੂੰ ਕੁੱਟ-ਕੁੱਟ ਕੇ ਵੀਡੀਓ ਬਣਾਈਆਂ ਹੋਈਆਂ ਆ। ਸਾਨੂੰ ਇਹ ਤੋਂ ਖਤਰਾ ਆ ਜੀ, ਠੀਕ ਹੈ ਨਾ? ਸਾਨੂੰ ਧਮਕੀਆਂ ਦੇ ਰਿਹਾ ਫੋਨ ਕਰ ਕਰਕੇ ਇਹ। ਸਾਤੋਂ ਸਾਰੀਆਂ ਵੀਡੀਓ ਰਿਕਾਰਡਿੰਗਾਂ, ਸਾਤੋਂ ਸਾਰਾ ਕੁਝ ਪਿਆ ਹੋਇਆ ਆ।
ਕਿੰਨਰਾਂ ਦਾ ਕਹਿਣਾ ਹੈ ਕਿ ਬੱਲਾ ਪਿੰਡ ਦਾ ਇਹ ਮੁਲਜ਼ਮ ਉਸ ਨੂੰ ਪ੍ਰੋਗਰਾਮ ਦੇ ਬਹਾਨੇ ਕਰਤਾਰਪੁਰ ਲੈ ਗਿਆ, ਜਿੱਥੇ ਉਸਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਨਾ ਸਿਰਫ ਕੁੱਟਮਾਰ ਅਤੇ ਲੁੱਟ-ਖਸੁੱਟ ਕੀਤੀ, ਬਲਕਿ ਬਦਫੈਲੀ ਦੀ ਘਟਨਾ ਨੂੰ ਵੀ ਅੰਜਾਮ ਦਿੱਤਾ ਗਿਆ। ਕਿੰਨਰਾਂ ਦੇ ਇਲਜ਼ਾਮਾਂ ਤੇ ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮ ਜਲਦੀ ਹੀ ਕਾਬੂ ਕੀਤਾ ਜਾਵੇਗਾ।
ਪੁਲਿਸ ਦਾ ਕੰਮ ਹੈ ਕਾਨੂੰਨ ਦੇ ਦਾਇਰੇ ਅੰਦਰ ਜੋ
ਨਹੀਂ, ਕਾਨੂੰਨ ਦਾ ਦਾਇਰਾ ਹੁਣ ਜਿਹੜਾ ਕੋਈ ਸਿੱਧੀਆਂ ਨੂੰ ਧਮਕੀ ਦੇ ਰਿਹਾ ਫੋਨ ਤੇ, ਜਿਹੜਾ ਉਹਨਾਂ ਕੋਲ ਵੀਡੀਓ ਆ ਬਕਾਇਦਾ, ਉਸ ਦੀ ਵੀਡੀਓਗ੍ਰਾਫੀ ਦੇ ਰਹੇ ਹੋ।
ਜੋ ਇਹਨਾਂ ਕੰਪਲੇਂਟ ਦਿੱਤੀ, ਉਹਨਾਂ ਮੁਤਾਬਕ ਇਹ ਕਾਰਵਾਈ ਕਰ ਦੇਣੀ।
ਨਹੀਂ, ਵੀਡੀਓਗ੍ਰਾਫੀ ਦੇ ਆਧਾਰ ਤੇ ਤੁਹਾਨੂੰ ਪਤਾ ਲੱਗ ਹੀ ਜਾਣਾ ਵਿਅਕਤੀ ਕੌਣ ਆ ਜਾਂ ਕਿੱਥੇ ਦੇ ਆ, ਫਿਰ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ? ਕਿ ਜਿਹੜਾ ਉਹਨਾਂ ਨੂੰ ਇਸ ਦੀ ਮਤਲਬ ਧਰਨੇ ਤੱਕ ਦੀ ਨੌਬਤ ਜਿਹੜੀ ਪਹੁੰਚ ਗਈ।
ਮੈਂ ਦੱਸਿਆ ਵੀ ਉਹਨਾਂ ਨੇ 4 ਵਜੇ ਤੱਕ ਦਾ ਆਪ ਹੀ ਟਾਈਮ ਉਹਨਾਂ ਨੇ ਐਗਰੀਮੈਂਟ।
ਨਹੀਂ, ਤੁਸੀਂ ਲਿੱਤਾ ਸੀਗਾ ਜੀ 4 ਵਜੇ ਦਾ ਟਾਈਮ?
ਨੌਜਵਾਨ ਤੇ ਦਰਿੰਦਗੀ ਦੇ ਇਲਜ਼ਾਮ ਨੇ ਤੇ ਇਲਜ਼ਾਮ ਦੀਆਂ ਇਹ ਬੇਹੱਦ ਖੌਫਨਾਕ ਤਸਵੀਰਾਂ ਵੀ ਨੇ। ਸਵਾਲ ਉੱਠਦਾ ਹੈ ਕਿ ਪੀੜਤ ਪੱਖ ਨੂੰ ਕਾਰਵਾਈ ਦੇ ਲਈ ਪ੍ਰਦਰਸ਼ਨ ਤੱਕ ਕਿਉਂ ਉਤਰਨਾ ਪਿਆ। ਜਲੰਧਰ ਤੋਂ ਰਾਘਵ ਜੈਨ, news18 punjab.
ਤੇ ਖਬਰ ਫਾਜ਼ਿਲਕਾ ਤੋਂ। ਫਾਜ਼ਿਲਕਾ ਦੀ ਰਾਇਲ ਸਿਟੀ ਕਲੋਨੀ 'ਚ ਮਹਿਲਾਵਾਂ ਦੀ ਗੁੰਡਾਗਰਦੀ ਸਾਹਮਣੇ ਆਈ। 8 ਤੋਂ 10 ਮਹਿਲਾਵਾਂ ਨੇ ਇੱਕ ਘਰ ਤੇ ਇੱਟਾਂ ਰੋੜੇ ਬਰਸਾਏ। ਪ੍ਰੇਮ ਸਬੰਧਾਂ ਦੇ ਚੱਲਦੇ ਇਹ ਘਟਨਾ ਵਾਪਰੀ।
ਪੁਲਿਸ ਦੀ ਗੱਡੀ ਤੇ ਸਵਾਰ ਆ ਉਹੀ ਮਹਿਲਾਵਾਂ ਨੇ ਜਿਨ੍ਹਾਂ ਦੀ ਗੁੰਡਾਗਰਦੀ ਦੀ ਵੀਡੀਓ ਸਾਹਮਣੇ ਆਈ ਹੈ। 8 ਤੋਂ 10 ਮਹਿਲਾਵਾਂ ਇੱਕ ਟੈਂਪੂ ਤੇ ਸਵਾਰ ਹੋ ਕੇ ਫਾਜ਼ਿਲਕਾ ਦੇ ਰਾਇਲ ਸਿਟੀ ਕਾਲੋਨੀ 'ਚ ਪਹੁੰਚੀਆਂ, ਜਿੱਥੇ ਕਿ ਉਹਨਾਂ ਦੇ ਵੱਲੋਂ ਇੱਕ ਘਰ ਤੇ ਜੰਮ ਕੇ ਇੱਟਾਂ ਪੱਥਰ ਵਰਾਏ ਗਏ, ਜਿਸ ਨਾਲ ਘਰ ਦੀਆਂ ਖਿੜਕੀਆਂ ਤੇ ਦਰਵਾਜ਼ਿਆਂ ਦੇ ਸ਼ੀਸ਼ੇ ਟੁੱਟ ਗਏ, ਫਰਨੀਚਰ ਨੂੰ ਵੀ ਖਾਸਾ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਪ੍ਰੇਮ ਸੰਬੰਧਾਂ ਦੇ ਚਲਦੇ ਆ ਹਮਲਾ ਕੀਤਾ ਗਿਆ। ਇਸ ਦੇ ਵਿਚਾਲੇ ਪੀੜਤ ਮਹਿਲਾ ਨਗਮਾ ਨੇ ਇਨਸਾਫ ਦੀ ਮੰਗ ਕੀਤੀ ਹੈ।
ਸਾਨੂੰ ਨਹੀਂ ਪਤਾ ਉਹ ਕਿੱਥੇ ਨੇ ਮੁੰਡਾ ਕੁੜੀ, ਪਰ ਅੱਜ ਇਹ ਜਿਹੜੀਆਂ ਹੈਗੀਆਂ ਨੇ ਲੇਡੀਜ਼ ਬਹੁਤ ਸਾਰੀਆਂ, ਮੈਂ ਮੰਦਿਰ ਤੋਂ ਆ ਰਹੀ ਸੀ, ਮੈਂ ਹਾਲੇ ਆ ਕੇ ਅੰਦਰ ਐਂਟਰ ਹੋਈ ਹਾਂ ਤੇ ਇੱਕ ਆਟੋ ਰੁਕਿਆ ਤੇ ਬਹੁਤ ਸਾਰੀਆਂ ਲੇਡੀਜ਼ ਉਤਰ ਕੇ ਸਾਡੇ ਘਰ ਦੇ ਬਾਹਰ ਇੱਟਾਂ ਮਾਰਨ ਲੱਗ ਗਈਆਂ। ਮੈਂ ਘਰ ਵਿੱਚ ਆਪਣੇ ਬ੍ਰਦਰ ਦੇ ਨਾਲ ਹੈਗੀ ਸੀ ਤੇ ਮੇਰੇ ਦੋ ਨਿੱਕੇ ਨਿੱਕੇ ਬੱਚੇ ਆ। ਦੇਖੋ, ਮੇਰੇ ਮੁੰਡੇ ਦੇ ਵੀ ਸਿਰ ਤੇ ਇੱਟ ਵੱਜੀ ਏ, ਮੇਰੇ ਸਾਰਾ ਘਰ ਦਾ ਨੁਕਸਾਨ ਹੋ ਗਿਆ ਔਰ ਉਹ ਬਹੁਤ ਜ਼ਿਆਦਾ ਗੰਦਾ ਗੰਦਾ ਬੋਲ ਵੀ ਰਹੀਆਂ ਨੇ।
ਸਾਨੂੰ ਇਨਸਾਫ ਚਾਹੀਦਾ ਹੈ।
ਇਹਨਾਂ ਮਹਿਲਾਵਾਂ ਦੇ ਹਮਲੇ ਤੋਂ ਬਾਅਦ ਕਾਲੋਨੀ 'ਚ ਸਹਿਮ ਦਾ ਮਾਹੌਲ ਹੈ। ਇਸ ਵਿਚਾਲੇ ਇਲਾਕਾ ਵਾਸੀਆਂ ਨੇ ਗੁੰਡਾਗਰਦੀ ਕਰਨ ਵਾਲੀਆਂ ਮਹਿਲਾਵਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
4-10 ਜਨਾਨੀਆਂ ਆਈਆਂ ਸੀ ਜੀ, ਤੇ ਇੱਥੇ ਕਿਸੇ ਆਪਣੇ ਜੋਲੀ ਮੋਂਗਾ ਜੀ ਦੇ ਘਰ ਤੇ ਉਹਨਾਂ ਨੇ ਅਟੈਕ ਕੀਤਾ, ਸ਼ੀਸ਼ੇ ਵਗੈਰਾ ਤੋੜੇ ਆ। ਤੇ ਉਦੋਂ ਅਸੀਂ ਸਾਰੇ ਜਣੇ ਆ ਕੇ ਖੜੇ ਸੀਗੇ, ਤਿੰਨ ਚਾਰ ਜਣੇ ਆਏ ਉਰੇ, ਦੇਖਿਆ ਉਹਨਾਂ ਨੂੰ ਤੇ ਰੋਕਿਆ। ਉਹ ਗੱਲਬਾਤ ਕਰਨ ਲੱਗ ਗਏ ਵੀ ਸਾਡਾ ਇਸ ਇਸ ਤਰ੍ਹਾਂ ਮਸਲਾ ਹੈ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕੋਈ ਨਹੀਂ ਮਸਲੇ, ਆਪਾਂ ਉਹਨਾਂ ਨੂੰ ਬੁਲਾ ਲੈਂਦੇ ਹਾਂ, ਬੈਠ ਕੇ ਗੱਲ ਕਰਦੇ ਆ, ਸ਼ੀਸ਼ੇ ਤੋੜਨ ਨਾਲ ਤਾਂ ਕੁਝ ਨਹੀਂ ਹੋ ਜਾਣਾ। ਤੇ ਕਾਫੀ ਤਕਰੀਬਨ ਨੁਕਸਾਨ ਕੀਤਾ। ਭਾਬੀ ਜੀ ਘਰੇ ਇਕੱਲੇ ਹੈਗੇ ਸੀ।
ਹਮਲੇ ਦੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਪੁਲਿਸ ਪਹੁੰਚੀ ਤੇ ਗੁੰਡਾਗਰਦੀ ਕਰਨ ਵਾਲੀਆਂ ਮਹਿਲਾਵਾਂ ਨੂੰ ਗ੍ਰਿਫਤਾਰ ਕੀਤਾ। ਪੀੜਤ ਮਹਿਲਾ ਦੀ ਸ਼ਿਕਾਇਤ ਤੇ ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਕੋਈ ਕੁੜੀ ਮੁੰਡੇ ਦਾ ਹੈਗਾ ਸੀ ਕਿ ਰਿਲੇਸ਼ਨ ਹੈਗਾ ਸੀ, ਲੈ ਗਿਆ ਸੀ ਕੁੜੀ ਨੂੰ, ਤੇ ਕੁੜੀ ਦੇ ਪਰਿਵਾਰ ਵਾਲੇ ਜਿਹੜਾ ਕਿ ਮੁੰਡੇ ਦੇ ਜਿਹੜੇ ਜੀਜੇ ਦੇ ਘਰ ਜਾ ਕੇ ਜਿਹੜਾ ਉਹਨਾਂ ਨੇ ਉਹਨਾਂ ਦੇ ਘਰ ਦਾ ਨੁਕਸਾਨ ਕੀਤਾ। ਤੇ ਜਿਹੜਾ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਜਾ ਕੇ ਜਿਹੜੀ ਸਿਚੁਏਸ਼ਨ ਨੂੰ ਜਿਹੜਾ ਹੈਂਡਲ ਕੀਤਾ। ਇਸ ਸੰਬੰਧੀ ਅਸੀਂ ਜਿਹੜਾ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਵੈਰੀਫਾਈ ਕਰ ਰਹੇ ਹਾਂ ਜੋ ਵੀ ਆ ਅੱਗੇ, ਬਾਕੀ ਜੋ ਬਣਦਾ ਦੇਖਦੇ ਹਾਂ ਕੀ ਬਣਦੀ ਹੈ ਕਾਰਵਾਈ। ਤਕਰੀਬਨ ਇਹਨਾਂ 'ਚ 8-10 ਲੇਡੀਜ਼ ਹੈਗੀਆਂ ਸੀ ਜਿਹਨਾਂ ਨੂੰ ਲੈ ਕੇ।
ਪ੍ਰੇਮ ਸੰਬੰਧਾਂ ਦੇ ਚਲਦੇ ਲੜਕੀ ਦੇ ਪਰਿਵਾਰ ਤੇ ਮਹਿਲਾਵਾਂ ਨੇ ਹਮਲਾ ਕੀਤਾ ਹੈ। ਦੱਸ ਦਈਏ ਕਿ ਹਮਲਾ ਮੁੰਡੇ ਦੀ ਭੈਣ ਦੇ ਘਰ ਤੇ ਹੋਇਆ ਹੈ ਤੇ ਪੀੜਤ ਮਹਿਲਾ ਨਗਮਾ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਦਾ ਉਸ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਫਾਜ਼ਿਲਕਾ ਤੋਂ ਪ੍ਰਦੀਪ ਕੁਮਾਰ, news18 punjab.
ਤੇ ਮਾਂ-ਪਿਓ ਬੱਚਿਆਂ ਨੂੰ ਪਾਲ ਪੋਸ ਕੇ ਵੱਡਾ ਕਰਦੇ ਨੇ ਕਿ ਉਹ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣਨਗੇ, ਪਰ ਜਦੋਂ ਨੌਜਵਾਨ ਨਸ਼ੇ ਦਾ ਸ਼ਿਕਾਰ ਹੋ ਕੇ ਆਪਣੇ ਬਜ਼ੁਰਗ ਮਾਂ-ਬਾਪ ਦਾ ਸਹਾਰਾ ਬਣਨ ਦੀ ਬਜਾਏ ਉਹਨਾਂ ਤੇ ਬੋਝ ਬਣ ਜਾਣ, ਤਾਂ ਫਿਰ ਜ਼ਿੰਦਗੀ ਕਿਸ ਤਰ੍ਹਾਂ ਦੀ ਹੁੰਦੀ ਹੈ? ਇੱਕ ਰਿਪੋਰਟ ਦੇਖੋ।
ਇਹ ਨੌਜਵਾਨ ਉੱਠ ਕੇ ਖੜਾ ਹੋਣਾ ਚਾਹੁੰਦਾ ਹੈ, ਪਰ ਸੰਭਲ ਨਹੀਂ ਪਾ ਰਿਹਾ ਤੇ ਡਿੱਗ ਜਾਂਦਾ ਹੈ। ਦੂਜਾ ਨੌਜਵਾਨ ਪਹਿਲਾਂ ਤੋਂ ਹੀ ਡਿੱਗਿਆ ਹੋਇਆ ਹੈ। ਦੋਵਾਂ ਦੀਆਂ ਅੱਖਾਂ ਬੰਦ ਨੇ। ਇੱਕ ਨੌਜਵਾਨ ਕਦੇ ਛਾਤੀ ਨੂੰ ਜ਼ੋਰ-ਜ਼ੋਰ ਨਾਲ ਰਗੜਦਾ ਹੈ, ਕਦੇ ਸਿਰ ਫੜ ਲੈਂਦਾ ਹੈ ਤੇ ਉਸ ਨੂੰ ਜ਼ੋਰ-ਜ਼ੋਰ ਨਾਲ ਰਗੜਦਾ ਹੈ। ਉਸ ਤੋਂ ਬਾਅਦ ਬੇਹੋਸ਼ ਹੋ ਜਾਂਦਾ ਹੈ।
ਅਜਿਹਾ ਨਹੀਂ ਕਿ ਇਹਨਾਂ ਨੌਜਵਾਨਾਂ ਨੂੰ ਕੋਈ ਬਿਮਾਰੀ ਹੈ, ਇਹ ਦੋਵੇਂ ਨੌਜਵਾਨ ਪੂਰੀ ਤਰ੍ਹਾਂ ਸਿਹਤਮੰਦ ਤੇ ਹੱਟੇ-ਕੱਟੇ ਨੇ, ਪਰ ਨਸ਼ੇ ਨੇ ਦੋਵਾਂ ਦੀ ਜ਼ਿੰਦਗੀ ਨੂੰ ਬਰਬਾਦ ਕਰ ਦਿੱਤਾ ਹੈ। ਇਹ ਤਸਵੀਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹੈ। ਕਸਬਾ ਔੜ ਨਸ਼ੇ ਦੀ ਤਸਕਰੀ ਦੇ ਲਈ ਪੂਰੇ ਇਲਾਕੇ 'ਚ ਬਦਨਾਮ ਹੈ। ਇਹੀ ਹਾਲ ਪਿੰਡ ਗੁਰਅਪੜ ਦਾ ਹੈ। ਇਸ ਪਿੰਡ 'ਚ ਦੂਜੇ ਪਿੰਡਾਂ ਦੇ ਲੋਕ ਵਿਆਹ ਸ਼ਾਦੀ ਕਰਵਾਉਣ ਤੋਂ ਵੀ ਕਤਰਾਉਂਦੇ ਨੇ, ਕਿਉਂਕਿ ਇੱਥੇ ਦੇ ਨੌਜਵਾਨਾਂ ਨੇ ਆਪਣੀ ਜ਼ਿੰਦਗੀ ਨੂੰ ਨਸ਼ੇ 'ਚ ਡੁਬੋ ਰੱਖਿਆ ਹੈ। ਹਾਲਾਂਕਿ ਪਿੰਡ ਦੇ ਕੁਝ ਲੋਕ ਤਬਾਹ ਹੋ ਰਹੀ ਨੌਜਵਾਨ ਪੀੜ੍ਹੀ ਨੂੰ ਲੈ ਕੇ ਚਿੰਤਤ ਨੇ।
ਪਰ ਇੱਥੇ ਤੁਸੀਂ ਆਏ ਦਿਨ ਦੇਖੋ, ਸਾਡੇ ਪਿੰਡ 'ਚ ਇਹ ਹਾਲ ਆ, ਕੋਈ ਨਾ ਕੋਈ ਟੀਕਾ ਲਾ ਕੇ, ਕੋਈ ਨਾ ਕੋਈ ਨਸ਼ਾ ਕਰਕੇ ਡਿੱਗਦਾ ਫਿਰਦਾ ਹੁੰਦਾ। ਸਾਡੀ ਮਜਬੂਰੀ ਆ, ਅਸੀਂ ਨਹੀਂ ਚਾਹੁੰਦੇ ਨਹੀਂ ਤਾਂ ਇੱਦਾਂ ਨੌਜਵਾਨਾਂ ਨੂੰ ਦਿਖਾਲੀਏ ਡਿੱਗਦੇ ਫਿਰਦੇ, ਪਰ ਸਾਡੀ ਮਜਬੂਰੀ ਆ, ਜਦੋਂ ਪ੍ਰਸ਼ਾਸਨ ਕੁਝ ਨਹੀਂ ਕਰਦਾ, ਸਾਡੀ ਸੁਣਵਾਈ ਨਹੀਂ ਹੁੰਦੀ, ਫਿਰ ਸਾਨੂੰ ਉਹਨਾਂ ਦੀਆਂ ਅੱਖਾਂ ਖੋਲ੍ਹਣ ਲਈ, ਜਗਾਉਣ ਲਈ ਮਜਬੂਰੀ ਨੂੰ ਉਹ ਵੀਡੀਓ ਬਣਾ ਕੇ ਪਾਉਣੀ ਪੈਂਦੀ ਆ ਵੀ ਦੇਖੋ ਇੱਥੇ ਇਹ ਹਾਲ ਆ, ਤੁਸੀਂ ਕਹਿੰਦੇ ਨਸ਼ਾ ਨਹੀਂ ਵਿਕਦਾ, ਜੇ ਨਸ਼ਾ ਨਹੀਂ ਵਿਕਦਾ ਮੁੰਡੇ ਟੀਕੇ ਲਾ ਲਾ ਕੇ ਸੜਕਾਂ 'ਤੇ ਕਿੱਥੋਂ ਡਿੱਗਦੇ ਫਿਰਦੇ ਆ ਜੀ।
ਇਹਨਾਂ ਲੋਕਾਂ ਨੂੰ ਪੁਲਿਸ ਪ੍ਰਸ਼ਾਸਨ ਤੋਂ ਵੀ ਸ਼ਿਕਾਇਤ ਹੈ, ਕਿਉਂਕਿ ਜੇਕਰ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ ਤਾਂ ਨੌਜਵਾਨ ਕਿਵੇਂ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਰਹੇ ਨੇ। ਪੁਲਿਸ ਜਦੋਂ ਛਾਪੇਮਾਰੀ ਕਰਨ ਜਾਂਦੀ ਹੈ ਤਾਂ ਨਸ਼ਾ ਤਸਕਰਾਂ ਨੂੰ ਪਹਿਲਾਂ ਕਿਵੇਂ ਪਤਾ ਲੱਗ ਜਾਂਦਾ ਹੈ ਤੇ ਕਿਵੇਂ ਉਹ ਪਹਿਲਾਂ ਹੀ ਭੱਜ ਜਾਂਦੇ ਨੇ।
ਕੋਈ ਰਿਟਾਇਰਮੈਂਟ ਤੇ ਕੋਈ ਕੁਛ। ਅਸੀਂ ਤਾਂ ਇਹ ਵੀ ਕਹਿੰਦੇ ਆ, ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਵੀ ਕਹਿੰਦੇ ਆ, ਅਫਸਰਾਂ ਨੂੰ ਵੀ ਕਹਿੰਦੇ ਆ ਵੀ ਘੱਟੋ ਘੱਟ ਆਪਣੇ ਛੋਟੇ ਅਫਸਰਾਂ ਨਾਲ ਹੀ ਖੜ੍ਹ ਜਾਓ, ਉਹਨਾਂ ਦਾ ਸਾਥ ਦੇ ਦਿਓ। ਜੇ ਉਹ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਫ੍ਰੀ ਹੈਂਡ ਦਿਓ ਤਾਂ ਸਹੀ, ਕੀ ਨਹੀਂ ਹੋ ਸਕਦਾ? ਪਰ ਉੱਪਰਲਾ ਅਧਿਕਾਰੀ ਨਹੀਂ ਚਾਹੁੰਦੇ ਜੀ ਹੈਗੇ।
ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਇਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਂਦੀ ਹੈ ਤਾਂ ਉਲਟਾ ਸ਼ਿਕਾਇਤ ਕਰਨ ਵਾਲੇ ਦੇ ਖਿਲਾਫ ਹੀ FIR ਦਰਜ ਹੋ ਜਾਂਦੀ ਹੈ। ਅਜਿਹੇ 'ਚ ਨਸ਼ਾ ਤਸਕਰੀ ਕਿਵੇਂ ਰੁਕੇਗੀ? ਕਿਵੇਂ ਇਹਨਾਂ ਨੌਜਵਾਨਾਂ ਦੀ ਜ਼ਿੰਦਗੀ ਨੂੰ ਨਸ਼ੇ ਦੇ ਚੰਗੁਲ ਤੋਂ ਬਾਹਰ ਕੱਢਿਆ ਜਾਵੇਗਾ? ਨਵਾਂ ਸ਼ਹਿਰ ਤੋਂ ਸ਼ੈਲੇਸ਼ ਕੁਮਾਰ, news18 punjab.
ਜੇਕਰ ਤੁਸੀਂ ਆਪਣੇ ਘਰ ਨੂੰ ਕਿਤੇ ਲੌਕ ਕਰਕੇ ਬਾਹਰ ਜਾ ਰਹੇ ਹੋ ਤਾਂ ਸਤਰਕ ਰਹਿਣਾ ਬਹੁਤ ਜ਼ਰੂਰੀ ਹੈ। ਕਦੋਂ ਵੀ ਚੋਰ ਤੁਹਾਡੇ ਘਰ 'ਚ ਸੰਨ ਲਾ ਸਕਦੇ ਨੇ। ਹੁਸ਼ਿਆਰਪੁਰ ਦੇ ਮਹਿਮੋਵਾਲਾ ਪਿੰਡ ਦੇ ਵਿੱਚ ਚੋਰਾਂ ਨੇ ਇੱਕੋ ਰਾਤ 'ਚ 4 ਦੁਕਾਨਾਂ ਤੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ।
ਚੋਰ ਬੇਖੌਫ ਹੋ ਗਏ ਨੇ, ਨਾ ਪੁਲਿਸ ਦਾ ਡਰ ਹੈ ਨਾ ਪ੍ਰਸ਼ਾਸਨ ਦਾ। ਇਹ ਤਸਵੀਰ ਹੁਸ਼ਿਆਰਪੁਰ ਦੇ ਮਹਿਮੋਵਾਲ ਪਿੰਡ ਦੀ ਹੈ, ਜਿੱਥੇ ਤਿੰਨ ਚੋਰ ਸਥਾਨਕ ਲੋਕਾਂ ਤੋਂ ਬਚਣ ਲਈ ਪਹਿਲਾਂ ਬਿਜਲੀ ਦਾ ਬਲਬ ਕੱਢਦੇ ਨੇ ਅਤੇ ਫਿਰ ਆਸਾਨੀ ਦੇ ਨਾਲ ਕਟਰ ਦੀ ਮਦਦ ਦੇ ਨਾਲ ਘਰ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋ ਜਾਂਦੇ ਨੇ। ਚੋਰਾਂ ਨੇ ਘਰ ਦੇ ਵਿੱਚ ਰੱਖੀ ਜੁਐਲਰੀ ਅਤੇ ਨਕਦੀ ਤੇ ਹੱਥ ਸਾਫ਼ ਕੀਤਾ ਹੈ। ਪੀੜਤ ਮਹਿਲਾ ਨੇ ਦੱਸਿਆ ਕਿ ਕੁੜੀ ਦੇ ਵਿਆਹ ਦੇ ਲਈ ਇਹ ਸਮਾਨ ਸਾਰਾ ਰੱਖਿਆ ਹੋਇਆ ਸੀ।
ਦੇਖੋ, ਹਲੇ ਫਿੰਗਰਪ੍ਰਿੰਟ ਹੋਣੇ ਆ ਤੇ ਉਹ ਤੇ ਬਾਅਦ ਹੀ ਅਸੀਂ ਟੱਚ ਕਰ ਸਕਦੇ ਆ, ਬਟ ਜਿੱਥੇ ਕਾ ਅੰਦਾਜ਼ਾ ਹੈਗਾ, ਕੁਝ ਵੀ ਨਹੀਂ ਹੈਗਾ ਅੰਦਰ। ਭਾਂਡੇ ਤੱਕ ਵੀ, ਕੈਸ਼ ਵੀ ਹੈਗਾ ਸੀਗਾ, ਭਾਂਡੇ ਵੀ ਹੈਗੇ ਸੀ। ਬੇਟੀ ਦੀ ਅੰਗੇਜਮੈਂਟ ਹੋਈ ਹੋਈ ਹੈ, ਮੈਰਿਜ ਦੀ ਤਿਆਰੀ ਕਰ ਰਹੇ ਆ। ਕੱਪੜੇ ਵਗੈਰਾ ਵੀ ਨਹੀਂ ਛੱਡ ਕੇ ਗਏ ਹੈਗੇ।
ਸਾਰਾ ਕੁਝ ਲੈ ਗਏ?
ਸਭ ਕੁਝ ਲੈ ਗਏ।
ਉੱਥੇ ਚੋਰਾਂ ਨੇ ਕਟਰ ਦੀ ਮਦਦ ਦੇ ਨਾਲ ਚਾਰ ਦੁਕਾਨਾਂ ਦੇ ਵਿੱਚ ਵੀ ਚੋਰੀ ਕੀਤੀ ਹੈ। ਦੁਕਾਨਦਾਰਾਂ ਨੇ ਆਪਣਾ ਦਰਦ ਬਿਆਨ ਕੀਤਾ ਹੈ।
ਸਵੇਰੇ ਪਤਾ ਲੱਗਿਆ ਜਦੋਂ ਆਇਆ ਤਾਂ ਸ਼ਟਰ ਟੁੱਟੇ ਸੀ ਤੇ ਉਧਰ ਵੀ ਸਾਰੇ ਪਾਸੇ ਰੌਲਾ ਪਿਆ ਸੀ ਤਾਂ।
ਇੱਥੇ ਹੋਰ ਵੀ ਚੋਰੀਆਂ ਹੋਈਆਂ?
ਹਾਂਜੀ, ਇੱਥੇ 5-6 ਦੁਕਾਨਾਂ ਦੀ ਹੋਈਆਂ ਜੀ। ਇੱਕ ਸਕੂਲ 'ਚ ਹੋਈਆਂ, ਇੱਕ ਕਿਸੇ ਦੀ ਕੋਠੀ ਆ, ਉਹਦੇ ਸ਼ਟਰ ਟੁੱਟੇ ਆ।
ਕੱਲ ਮੈਂ ਸ਼ਾਮੀ 6:30 ਵਜੇ ਦੇ ਕਰੀਬ ਦੁਕਾਨ ਵਧਾ ਕੇ ਚਲਾ ਗਿਆ ਪਿੰਡ ਫਲਾਈ। ਅੱਜ ਸਵੇਰੇ 8:05 ਤੇ ਆਇਆ, ਜਦੋਂ ਮੈਂ ਦੁਕਾਨ ਖੋਲ੍ਹਣ ਲੱਗਾ ਦੇਖਿਆ ਤੇ ਤਾਲੇ ਵੱਢੇ ਹੋਏ ਸੀ।
ਚੋਰੀ ਦੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ, ਤਾਂ ਵੇਖਣਾ ਹੋਏਗਾ ਪੁਲਿਸ ਇਹਨਾਂ ਚੋਰਾਂ ਨੂੰ ਕਦੋਂ ਤੱਕ ਕਾਬੂ ਕਰਦੀ ਹੈ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, news18 punjab.
ਤੇ ਗੱਲ ਪਿਆਰ ਦੀ ਕਰਦੇ ਆ, ਕਹਿੰਦੇ ਆ ਇਹ ਪਿਆਰ ਹੈ, ਕੋਈ ਦਿਲ ਲੱਗੀ ਨਹੀਂ, ਜੇਕਰ ਖਤਮ ਹੁੰਦਾ ਤਾਂ ਸਾਹਾਂ ਦੇ ਨਾਲ ਹੀ। ਕੋਲੰਬੀਆ ਦੀ ਐਨੀ ਨੇ ਪੰਜਾਬ ਦੇ ਹਰਪਾਲ ਨਾਲ ਕੁਝ ਐਸਾ ਹੀ ਰਿਸ਼ਤਾ ਨਿਭਾਇਆ, ਐਸਾ ਹੀ ਪਿਆਰ ਕੀਤਾ। ਜ਼ਿੰਦਗੀ ਇਮਤਿਹਾਨ ਲੈਂਦੀ ਰਹੀ, ਪਰ ਐਨੀ ਦਾ ਪਿਆਰ ਵੱਧਦਾ ਗਿਆ। ਇੱਕ ਰਿਪੋਰਟ ਦਿਖਾਉਣੀ।
ਹਰਪਾਲ ਆਪਣੀ ਥਾਂ ਤੋਂ ਹਿੱਲ ਨਹੀਂ ਸਕਦਾ। ਕਿਸਾਨ ਅੰਦੋਲਨ ਦੇ ਸਮੇਂ ਤੋਂ ਹਰਪਾਲ ਦੀ ਰੀੜ੍ਹ ਦੀ ਹੱਡੀ ਟੁੱਟ ਗਈ। 3 ਸਾਲ ਬੀਤ ਗਏ, ਉਸ ਵੇਲੇ ਤੋਂ ਐਨੀ ਹਰਪਾਲ ਦਾ ਸਹਾਰਾ ਬਣੀ ਹੋਈ ਹੈ। ਬੈੱਡ ਨੂੰ ਠੀਕ ਕਰਨਾ ਹੋਵੇ ਜਾਂ ਗਲਾਸ ਤੋਂ ਜੂਸ ਪਿਲਾਉਣਾ ਹੋਵੇ, ਹੀਟਰ ਦੀ ਗਰਮ ਹਵਾ ਹਰਪਾਲ ਦੇ ਵੱਲ ਕਰਨੀ ਹੋਵੇ ਜਾਂ ਫਿਰ ਹਰਪਾਲ ਦੀ ਚੇਅਰ ਸਿੱਧੀ ਕਰਨੀ ਹੋਵੇ, ਹਰਪਾਲ ਦੇ ਲਈ ਸਭ ਕੁਝ ਐਨੀ ਕਰਦੀ ਹੈ। ਦੱਖਣੀ ਅਮਰੀਕੀ ਦੇਸ਼ ਕੋਲੰਬੀਆ ਦੀ ਐਨੀ ਨੂੰ ਨਾ ਹਿੰਦੀ ਆਉਂਦੀ ਹੈ, ਨਾ ਹੀ ਪੰਜਾਬੀ ਅਤੇ ਨਾ ਹੀ ਅੰਗਰੇਜ਼ੀ, ਪਰ ਪਿਆਰ ਦੇ ਰਿਸ਼ਤੇ ਨੂੰ ਸਾਹਾਂ ਦੀ ਆਖਰੀ ਡੋਰ ਤੱਕ ਨਿਭਾਉਣ ਦੀ ਹਰ ਕਲਾ ਐਨੀ ਨੂੰ ਆਉਂਦੀ ਹੈ। ਤਾਂ ਹੀ ਤਾਂ ਐਨੀ ਕਹਿੰਦੀ ਹੈ ਕਿ ਕੁਝ ਵੀ ਹੋ ਜਾਏ ਸਾਥ ਨਹੀਂ ਛੱਡਾਂਗੀ ਅਤੇ ਇਸ ਰਿਸ਼ਤੇ ਨੂੰ ਆਖਰੀ ਦਮ ਤੱਕ ਨਿਭਾਵਾਂਗੀ।
ਕਹਿੰਦੇ ਕਲਯੁਗ ਹੈ ਤੇ ਕਲਯੁਗ ਦੇ ਵਿੱਚ ਜ਼ਿਆਦਾਤਰ ਸ਼ਾਇਦ ਐਸੇ ਹਾਲਾਤ ਪੈਦਾ ਹੋ ਗਏ ਨੇ ਕਿ ਕੋਈ ਆਪਣਿਆਂ ਤੇ ਵੀ ਭਰੋਸਾ ਨਹੀਂ ਕਰਦਾ, ਕੋਈ ਆਪਣਿਆਂ ਦਾ ਵੀ ਮਾੜੇ ਸਮੇਂ ਦੇ ਵਿੱਚ ਸਾਥ ਨਹੀਂ ਦਿੰਦਾ। ਹਾਲਾਂਕਿ ਅਨੇਕਾਂ ਐਸੇ ਵੀ ਲੋਕ ਨੇ ਜਿਹੜੇ ਚੰਗੇ ਵਕਤ ਬੇਸ਼ੱਕ ਨਾਲ ਨਾ ਨਜ਼ਰ ਆਉਣ, ਪਰ ਮਾੜੇ ਵਕਤ ਕਿਧਰੇ ਭੱਜਦੇ ਨਹੀਂ, ਆਪਣਿਆਂ ਨਾਲ ਡਟ ਕੇ ਖੜੇ ਹੁੰਦੇ ਆ। ਅੱਜ ਗੱਲ ਉਸ ਲਵ ਸਟੋਰੀ ਦੀ, ਉਸ ਪ੍ਰੇਮ ਕਹਾਣੀ ਦੀ ਤੇ ਉਸ ਰਿਸ਼ਤੇ ਨੂੰ ਨਿਭਾਉਣ ਲਈ ਦਿੱਤੀ ਜਾ ਰਹੀ ਉਦਾਹਰਣ ਦੀ ਕਿ ਜੇ ਤੁਹਾਡੇ ਸਾਥੀ ਤੇ ਮਾੜਾ ਸਮਾਂ ਆ ਗਿਆ ਤਾਂ ਉਹਦੇ ਨਾਲ ਚਟਾਨ ਵਾਂਗ ਖੜਨਾ ਕਿਵੇਂ ਹੈ।
ਆਪਣੇ ਜੀਵਨ ਸਾਥੀ ਦੀ ਮੁਸੀਬਤ ਨੂੰ ਜੋ ਮੁਸੀਬਤ ਮੰਨ ਲਵੇ, ਉਸ ਦੇ ਸੰਕਟ ਦੇ ਸਾਹਮਣੇ ਜੋ ਪਹਾੜ ਬਣ ਕੇ ਖੜਾ ਹੋ ਜਾਵੇ, ਉਹੀ ਤਾਂ ਸੱਚਾ ਜੀਵਨ ਸਾਥੀ ਹੈ। ਐਨੀ ਨੂੰ ਉਸ ਦਾ ਪਿਆਰ ਸੋਸ਼ਲ ਮੀਡੀਆ ਤੇ ਮਿਲਿਆ, ਉਹ ਆਪਣੇ ਪਿਆਰ ਨੂੰ ਪਾਉਣ ਦੇ ਲਈ ਇੰਡੀਆ ਪਹੁੰਚ ਗਈ। ਵਿਆਹ ਤੋਂ ਇੱਕ ਮਹੀਨੇ ਤੱਕ punjab ਦੇ ਵਿੱਚ ਹਰਪਾਲ ਦੇ ਨਾਲ ਰਹੀ, ਫਿਰ ਹਰਪਾਲ ਨੂੰ ਕੋਲੰਬੀਆ ਲੈ ਕੇ ਜਾਣ ਦੇ ਲਈ ਆਪਣੇ ਦੇਸ਼ ਵਾਪਸ ਚਲੀ ਗਈ। ਪਰ ਕੁਝ ਸਮੇਂ ਬਾਅਦ ਹੀ ਹਰਪਾਲ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਹਰਪਾਲ ਦੀ ਜ਼ਿੰਦਗੀ ਤੇ ਸੰਕਟ ਦੀ ਗੱਲ ਸੁਣਦੇ ਹੀ ਐਨੀ ਭਾਰਤ ਆ ਗਈ ਅਤੇ ਹਰਪਾਲ ਨੂੰ ਆਪਣੇ ਪੈਰਾਂ ਤੇ ਖੜਾ ਕਰਨ ਦੇ ਲਈ ਮੁਸ਼ਕਿਲ ਮਿਸ਼ਨ ਦੇ ਵਿੱਚ ਜੁਟ ਗਈ।
ਤੇ ਜਿਹਦੇ ਕਾਰਨ ਮੇਰਾ ਜਿਹੜਾ ਗਰਦਨ ਦਾ ਮਣਕਾ ਟੁੱਟ ਗਿਆ ਜੀ, ਰੀੜ੍ਹ ਦੀ ਹੱਡੀ ਦਾ। ਤੇ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਸਰੀਰ ਪੂਰਾ ਮੇਰਾ ਸਰੀਰ ਪੈਰਾਲਾਈਜ਼ ਹੈ ਜੀ, ਤੇ ਆਪਣੇ ਆਪ ਮੈਂ ਮੂਵਮੈਂਟ ਕੁਝ ਨਹੀਂ ਕਰ ਸਕਦਾ। ਟੋਟਲੀ ਜਿਹੜਾ ਮੈਂ ਇੰਡੀਪੈਂਡੈਂਟ ਹੈ ਆਪਣੀ ਵਾਈਫ 'ਤੇ ਜਾਂ ਆਪਣੇ ਪਰਿਵਾਰ 'ਤੇ। ਤੇ ਉਹੀ ਮੈਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਜਿੰਨੀ ਮੇਰੀ ਐਕਟੀਵਿਟੀ ਹੈ ਜੀ, ਮੈਨੂੰ ਰੋਟੀ ਬਣਾਉਣੀ, ਖਿਲਾਉਣੀ ਤੇ ਬੁਰਸ਼ ਕਰਵਾਉਣਾ, ਨਹਾਉਣਾ ਧੋਣਾ, ਲੈਟਰਿੰਗ ਬਾਥਰੂਮ, ਜਿੰਨਾ ਵੀ ਮੇਰਾ ਕੰਮ ਹੈ ਟੋਟਲੀ ਉਹ ਮੇਰੀ ਵਾਈਫ ਹੀ ਕਰਦੀ ਹੈ ਜੀ।
ਸ਼੍ਰੀ ਅਨੰਦਪੁਰ ਸਾਹਿਬ ਦੇ ਹਰਪਾਲ ਦੀ ਜ਼ਿੰਦਗੀ 'ਚ ਐਨੀ ਇੱਕ ਸੱਚਾ ਜੀਵਨ ਸਾਥੀ ਬਣ ਕੇ ਆਈ ਹੈ, ਜੋ ਜ਼ਿੰਦਗੀ ਦਾ ਹਰ ਇਮਤਿਹਾਨ ਦੇਣ ਦੇ ਲਈ ਤਿਆਰ ਹੈ।
ਆਸ ਕਰਦੇ ਹਾਂ ਜੀ, ਦੁਆ ਵੀ ਕਰਦੇ ਹਾਂ, ਅਰਦਾਸ ਕਰਦੇ ਹਾਂ ਹਰਪਾਲ ਤੇ ਐਨੀ ਲਈ ਕਿ ਪ੍ਰਮਾਤਮਾ ਇਹਨਾਂ ਤੇ ਚੰਗਾ ਟਾਈਮ ਲਿਆਵੇ, ਜਲਦੀ ਹਰਪਾਲ ਠੀਕ ਹੋਵੇ। ਤਾਂ ਇਹ ਅੱਜ ਦੀ ਸਟੋਰੀ, ਅੱਜ ਦੀ ਇਹ ਪ੍ਰੇਮ ਕਹਾਣੀ ਦਿਲ ਨੂੰ ਮੇਰੇ ਤਾਂ ਛੂਹ ਗਈ ਸੀ ਔਰ ਇਸੇ ਕਰਕੇ ਮੈਂ ਅੱਜ ਹਰਪਾਲ ਨੂੰ ਖਾਸ ਕਰਕੇ ਔਰ ਐਨੀ ਨੂੰ ਮਿਲਣਾ ਚਾਹੁੰਦਾ ਸੀ, ਮਿਲਣ ਆਇਆ ਤੇ ਇਹਨਾਂ ਦੀ ਜਿਹੜੀ ਇਹ ਪ੍ਰੇਮ ਕਹਾਣੀ ਤੇ ਇੱਕ ਵੱਡਾ ਸੁਨੇਹਾ ਉਹ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ ਸੀ, ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਦੁਆ ਕਰਿਓ, ਅਰਦਾਸ ਕਰਿਓ ਹਰਪਾਲ ਤੇ ਐਨੀ ਲਈ, ਕਿਉਂਕਿ ਬਿਮਾਰ ਬੇਸ਼ੱਕ ਹਰਪਾਲ ਹੈ ਪਰ ਝੱਲ ਐਨੀ ਵੀ ਰਹੀ ਹੈ। ਅਰਦਾਸ ਕਰਿਓ ਕਿ ਇਹ ਜਲਦੀ ਤੋਂ ਜਲਦੀ ਠੀਕ ਹੋਵੇ ਤੇ ਦੋਵੇਂ ਖੁਸ਼ੀ-ਖੁਸ਼ੀ ਆਪਦੀ ਜ਼ਿੰਦਗੀ ਬਤੀਤ ਕਰਨ। ਇਹੀ ਆਸ, ਇਹੀ ਅਰਦਾਸ। ਕੈਮਰਾਮੈਨ ਸਨਮਪ੍ਰੀਤ ਦੇ ਨਾਲ ਨਪਿੰਦਰ ਸਿੰਘ ਬਰਾੜ, news18 Chandigarh.